australia ਇੱਕ ਤਾਂ ਸੈਟਰਡੇ ਤੁਸੀਂ ਕਿਹਾ ਵੀ ਸੈਮੀਨਾਰ ਕਰਨ ਜਾ ਰਹੇ ਹੋ, ਜਿੱਥੇ ਐਕਸਪਰਟ ਟੀਮ ਆਊਗੀ australia ਦੇ ਲਈ, ਜਿਹੜੇ ਸਟੂਡੈਂਟ ਜਾਂ ਕੋਈ ਕੈਂਡੀਡੇਟ ਮਿਲਣਾ ਚਾਹੁੰਦਾ ਹੈ, ਉਹ ਆ ਕੇ ਮਿਲ ਸਕਦਾ ਹੈ ਨਾ?
ਹਾਂਜੀ ਸਰ। Right sir.
ਕਿਹੜੀ ਕਿਹੜੀ ਕੈਟਾਗਰੀ, ਸਿਰਫ ਨਰਸਿੰਗ ਦੀ ਆਪਾਂ ਵੈਸੇ ਗੱਲ ਕਰਦੇ ਹਾਂ ਉਹ ਵੀ, ਜਾਂ ਹੋਰ ਕੋਈ ਵੀ ਇੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਸਕਦਾ?
Sir, right now we are only doing for nurses because ਸਾਡੇ ਕੋਲ ਨਰਸਿਸ ਦੀ ਹੀ ਰਿਕੁਆਇਰਮੈਂਟ ਹੈ। ਆਫਟਰ ਮਾਰਚ ਅਸੀਂ ਪਲਾਨ ਕਰ ਰਹੇ ਹਾਂ ਕਿ ਹਸਪਿਟੈਲਿਟੀ ਇੰਡਸਟਰੀ ਤੋਂ ਰਿਲੇਟਡ ਵੀ ਅਸੀਂ ਜਿਹੜੀ 407 482 ਕੈਟਾਗਰੀ ਹੈ, ਉਹਨੂੰ ਵੀ ਸਟਾਰਟ ਕਰਾਂਗੇ, but right now we are only focusing on nurses program.
ਬਿਲਕੁਲ, ਨਰਸਿਸ ਜਿਹੜੇ ਵਾਲੇ ਹੈਗੇ ਆ, ANM ਵਾਲੇ, GNM ਵਾਲੇ, BSc nursing ਵਾਲੇ ਜਿਹੜੇ ਸਟੂਡੈਂਟ ਨੇ ਜਾਂ ਜਿਹੜੇ ਜੌਬ ਕਰ ਰਹੇ ਨੇ, ਤਾਂ ਉਹ ਇਸ ਸੈਮੀਨਾਰ ਦਾ ਹਿੱਸਾ ਬਣ ਸਕਦੇ ਨੇ। ਸੈਕਟਰ 82 ਏਅਰਪੋਰਟ ਰੋਡ ਮੋਹਾਲੀ ਦੇ ਵਿੱਚ goviza ਦਾ ਆਫਿਸ ਹੈ। ਉੱਥੇ ਸ਼ਨੀਵਾਰ ਨੂੰ ਤੁਸੀਂ ਪਹੁੰਚ ਕੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ ਕਿ australia ਦਾ ਵਰਕ ਵੀਜ਼ਾ ਕਿਵੇਂ ਲਿਆ ਜਾ ਸਕਦਾ ਹੈ। ਤੇ ਹੋਰ ਮੈਮ, ਇਸ ਦੇ ਲਈ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਉਹਨਾਂ ਦਾ ਹੋਣਾ ਚਾਹੀਦਾ, ਆਈਲੈਟਸ ਕਿੰਨੇ ਕੁ ਬੈਂਡ ਹੋਣੇ ਚਾਹੀਦੇ ਨੇ, ਨਾ ਉੱਥੇ ਨਾਲੋਂ ਨਾਲ ਇੰਟਰਵਿਊਜ਼ ਹੋਣਗੀਆਂ, ਕਿਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਹੈਗੀ ਹੈ ਉਹ ਹੈਗੀ ਹੈ ਪ੍ਰੋਪਰ?
ਸਰ ਦੇਖੋ, ਜਿਵੇਂ ਸਾਨੂੰ ਨਾ ਓਨਲੀ ਇੰਡੀਆ ਤੋਂ ਕੋਈ ਕੰਟੈਕਟ ਨਹੀਂ ਕਰ ਰਿਹਾ, ਸਾਨੂੰ ਫੋਰਨ ਤੋਂ ਵੀ ਬਹੁਤ ਵਧੀਆ ਰਿਸਪੌਂਸ ਆ ਰਿਹਾ। ਸਾਡੇ ਕੋਲ ਜਿਵੇਂ ਨਿਊਜ਼ੀਲੈਂਡ ਤੋਂ ਜਿਨ੍ਹਾਂ ਨੇ ਕੇਅਰ ਗਿਵਰ ਪ੍ਰੋਗਰਾਮ ਆਲਰੇਡੀ ਕੀਤਾ ਹੈ, ਉਹ ਵੀ ਅਪਲਾਈ ਕਰ ਸਕਦੇ ਹੈ, ਬਟ ਤੁਹਾਡੀ ਜਿਹੜੀ ਜੌਬ ਹੈ ਉਹ ਰੈਲੇਵੈਂਟ ਹੋਣੀ ਚਾਹੀਦੀ ਹੈ ਜਿਹੜੀ ਸਾਡੇ ਕੋਲ ਡਿਮਾਂਡ ਹੈ। ਡਿਮਾਂਡ ਦੇ ਵਿੱਚ ਕੋਈ ਨਰਸਿੰਗ ਦੀ ਪੋਜੀਸ਼ਨ ਨਹੀਂ ਹੈ। ਇਹ ਜਿਹੜੀ ਪੋਜੀਸ਼ਨ ਹੈ, that is a patient care nurse aide। Nurse aide ਤੇ ਪੇਸ਼ੈਂਟ ਕੇਅਰ ਤੇ care giver, home support worker, ਇਹ ਜਿਹੜੀ ਕੈਟਾਗਰੀਜ਼ ਹੈ, ਇਹਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੇ ਕਿਸੇ ਘਰ ਦੇ ਵਿੱਚ ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਹੈ, ਤੁਹਾਨੂੰ ਉਹਨੂੰ ਹੈਂਡਲ ਕਰਨਾ ਆਉਂਦਾ ਹੈ। ਜਿਹਨੇ ਵੀ ਨੈਨੀ ਪ੍ਰੋਗਰਾਮ ਆਲਰੇਡੀ ਕੀਤਾ ਹੋਇਆ ਹੈ, ਕੇਅਰ ਗਿਵਰ ਦਾ ਕੋਰਸ ਫੋਰਨ ਤੋਂ ਕੀਤਾ ਹੋਇਆ ਹੈ, ਜਿਨ੍ਹਾਂ ਦੇ ਕੋਲ ਇਕੁਇਵਲੈਂਟ ਐਕਸਪੀਰੀਅੰਸ ਹੈ, ਇਕੁਇਵਲੈਂਟ ਉਹਨਾਂ ਦੀ ਐਜੂਕੇਸ਼ਨ ਹੈ ਅਕੋਰਡਿੰਗ ਟੂ ANM, GNM, ਤੇ ਉਹ ਵੀ ਅਪਲਾਈ ਕਰ ਸਕਦੇ ਹੈ। ਅਸੀਂ ਆਲਰੇਡੀ ਕਾਫੀ ਐਪਲੀਕੈਂਟਸ ਜਿਹੜੇ ਆ ਫੋਰਨ ਤੋਂ ਵੀ ਅਪਲਾਈ ਕਰਾਇਆ ਉਹਨਾਂ ਨੂੰ। ਤੇ ਇਹਦੇ ਵਿੱਚ ਜਿਹੜੀ ਜੌਬਸ ਹੈ ਉਹ ਓਲਡ ਏਜ ਹੋਮ ਦੇ ਵਿੱਚ ਵੀ ਹੋ ਸਕਦੀ ਹੈ, ਹੋਮ ਚਾਈਲਡ ਕੇਅਰ ਸੈਂਟਰਸ ਹੁੰਦੇ ਉਹਨਾਂ ਦੇ ਵਿੱਚ ਵੀ ਹੈ, ਉਸ ਤੋਂ ਇਲਾਵਾ ਹਸਪੀਟਲਸ ਦੇ ਵਿੱਚ ਵੀ ਹੈ। ਇਹ ਡਿਪੈਂਡ ਕਰੂਗਾ ਕਿ ਕੈਂਡੀਡੇਟ ਦੀ ਜਿਹੜੀ ਸਿਲੈਕਸ਼ਨ ਉਹ ਕਿਹੜੇ EMPLOYER ਕੋਲ ਪਹਿਲਾਂ ਹੋ ਰਹੀ ਹੈ।
ਬਿਲਕੁਲ, ਤੁਸੀਂ ਨੋਟ ਕਰ ਸਕਦੇ ਹੋ, ਸ਼ਨੀਵਾਰ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ ਮੋਹਾਲੀ ਦੇ ਵਿੱਚ ਡਾਇਰੈਕਟਲੀ। ਉੱਥੇ ਤੁਹਾਨੂੰ ਕਾਫੀ ਇਨਫੋਰਮੇਸ਼ਨ ਹੈ ਜਿਹੜੀ ਮਿਲ ਜੂਗੀ, ਕਿਉਂਕਿ ਜਦੋਂ ਵਰਕ ਵੀਜ਼ਾ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੀਆਂ ਬਰੀਕੀਆਂ ਦੇ ਵਿੱਚ ਗੱਲਾਂ ਹੁੰਦੀਆਂ, ਤੁਹਾਡੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੈ, ਪ੍ਰੋਫਾਈਲ ਬਹੁਤ ਮੈਟਰ ਕਰਦੀ ਹੈ। ਤੇ ਮੈਮ, ਜਿਵੇਂ ਆਪਾਂ ਹੋਰ ਕਿਸ ਤਰ੍ਹਾਂ ਦੀ, ਜਿਵੇਂ ਖਾਸ ਤੌਰ ਤੇ ਆਪਾਂ ਗੱਲ ਕਰ ਰਹੇ ਹਾਂ australia ਦੀ, ਹਨਾ?
Right sir.
ਵਰਕ ਵੀਜ਼ਾ ਜਿਵੇਂ ਬਹੁਤ ਸਾਰਿਆਂ ਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਲੱਗੂਗਾ ਹੀ ਨਹੀਂ, ਫਰਾਡ ਹੈ, ਇਹ ਹੈ, ਉਹ ਹੈ ਨਾ, ਉਹਦੇ ਲਈ ਕਿਸ ਤਰ੍ਹਾਂ ਦੇ ਨਾਲ ਤੁਸੀਂ ਕਿਵੇਂ ਟਾਈ ਅਪ ਹੈਗੇ ਆ, ਕਿ ਪ੍ਰੋਸੈਸਿੰਗ ਟਾਈਮ ਕਿੰਨਾ ਹੈ?
ਲੱਗੂਗਾ ਨਹੀਂ। ਹੂੰ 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 ਹੂੰ
ਕਿਉਂਕਿ ਕਈ ਵਾਰੀ ਐਵੇਂ ਹੁੰਦਾ ਸਾਲ 2 ਸਾਲ ਬੱਚਾ ਵੇਟ ਕਰੀ ਜਾਂਦਾ, ਜਿਵੇਂ canada PR ਦੀ ਵੀ ਆਪਾਂ ਗੱਲ ਕਰਦੇ ਹਾਂ ਨਾ, ਇਹ 'ਚ ਕਿੰਨਾ ਕੁ ਟਾਈਮ ਵੇਟ ਕਰਨੀ ਪੈਂਦੀ ਹੈ?
ਹੂੰ ਹੂੰ ਬਿਲਕੁਲ ਰਾਈਟ ਸਰ। ਹਾਂ ਦੇਖੋ ਸਰ, ਇਹ ਤੁਸੀਂ ਬਹੁਤ ਹੀ ਵਧੀਆ ਕੁਐਸਚਨ ਪੁੱਟ ਕੀਤਾ। ਸਮ ਟਾਈਮ ਕੈਂਡੀਡੇਟ ਜਿਹੜੇ ਸਾਡੇ ਕੋਲ ਆਲਰੇਡੀ ਅਪਲਾਈਡ ਨੇ, ਉਹਨਾਂ ਨੂੰ ਲੱਗਦਾ ਕਿ ਅਸੀਂ ਉਹਨਾਂ ਦਾ ਟਾਈਮ ਜਿਹੜਾ ਹੈ ਉਹ ਕੰਜ਼ੰਪਸ਼ਨ ਕਰ ਰਹੇ ਹਾਂ, ਬਟ ਐਦਾਂ ਨਹੀਂ ਹੁੰਦਾ।
ਹਰੇਕ ਕੰਮ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ। ਸਾਡੀ ਡਿਊਟੀ ਤੁਹਾਡੀ ਫਾਈਲ ਐਮਬੈਸੀ ਲਾਉਣ ਤੱਕ ਦੀ ਹੈ। ਉਸ ਤੋਂ ਪਹਿਲਾਂ ਦਾ ਜਿਹੜਾ ਪ੍ਰੋਸੈਸ ਹੈ, that is 4 to 6 month, ਜਿਹਦੇ ਵਿੱਚ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਏਗੀ, ਤੁਹਾਡੀ ਰਿਜ਼ਿਊਮੇ ਦੀ ਸਿਲੈਕਸ਼ਨ ਕਰਾਈ ਜਾਏਗੀ, ਤੁਹਾਡੀ ਇੰਟਰਵਿਊ ਕੰਡਕਟ ਕੀਤੀ ਜਾਏਗੀ। ਤੁਹਾਨੂੰ ਪਤਾ ਹੀ ਨਹੀਂ ਲੱਗੂਗਾ 4 to 6 month ਕਿੰਨੀ ਛੇਤੀ ਤੁਹਾਡੇ ਕੰਪਲੀਟ ਹੋ ਗਏ। ਉਸ ਤੋਂ ਇਲਾਵਾ ਐਮਬੈਸੀ ਦੀ ਜਿਹੜੀ ਫਾਈਲਿੰਗ ਦੇ ਡਾਕੂਮੈਂਟਸ ਹੈ, ਤੁਸੀਂ ਉਹ ਵੀ ਅਰੇਂਜ ਕਰਨੇ ਹੈ ਤੇ ਪੈਰਲਲ ਹੀ ਤੁਹਾਡਾ ਸਾਰਾ ਕੰਮ ਚੱਲਦਾ ਰਹੇਗਾ। ਉਧਰੋਂ ਜਿਵੇਂ ਹੀ ਤੁਹਾਡੀ ਸਪਾਂਸਰਸ਼ਿਪ ਆਏਗੀ, ਸਾਡੀ ਟੀਮ ਵੱਲੋਂ ਵਿਦਇਨ 1 ਵੀਕ ਤੁਹਾਡੀ ਜਿਹੜੀ ਫਾਈਲ ਹੈ ਉਹ ਐਮਬੈਸੀ ਦੇ ਵਿੱਚ ਲੌਜ ਕਰ ਦਿੱਤੀ ਜਾਏਗੀ। ਤੇ ਉਸ ਤੋਂ ਬਾਅਦ ਸਮ ਟਾਈਮ ਐਮਬੈਸੀ ਟਾਈਮ ਲੈ ਲੈਂਦੀ ਹੈ। ਜਿਵੇਂ ਹੁਣ canada ਦੇ ਵਿੱਚ ਕੀ ਹੋਇਆ, ਸਾਡੀ ਰਾਈਟ now ਮਈ 2024 ਦੀ ਫਾਈਲਸ ਵੀ ਐਮਬੈਸੀ ਦੇ ਵਿੱਚ ਨੇ, but after 7th of January we are getting response on daily basis, and last show ਦੇ ਵਿੱਚ ਵੀ ਅਸੀਂ ਵੀਡੀਓ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਆਲਰੇਡੀ ਤਿੰਨ work permit we have already received. ਉਸ ਤੋਂ ਇਲਾਵਾ ਡੇਲੀ ਬੇਸਿਸ ਤੇ ਸਾਨੂੰ ਜਿਹੜੀ ਹੈ ਅਪਡੇਟਸ ਆ ਰਹੀਆਂ ਨੇ। ਵੀਜ਼ਾ ਅਫਸਰ ਸਮ ਟਾਈਮ ਪੇਪਰਸ ਮੰਗ ਰਹੇ ਨੇ, ਸਮ ਟਾਈਮ ਉਹਨਾਂ ਦੀ ਕੋਈ ਡਿਮਾਂਡ ਹੈ, ਮੈਡੀਕਲ ਐਕਸਪਾਇਰ ਹੈ, ਮੈਡੀਕਲ ਮੰਗ ਰਹੇ ਨੇ ਤੇ ਬਹੁਤ ਸਾਰੀਆਂ ਜਿਹੜੀ ਅਪਡੇਟਸ ਹੈ ਸਾਨੂੰ ਆ ਰਹੀਆਂ ਨੇ। ਤੇ ਇਹਦੇ 'ਚ ਇਹ ਨਹੀਂ ਹੁੰਦਾ ਕਿ ਸਾਨੂੰ ਆਪਣਾ ਪੇਸ਼ੈਂਸ ਜਿਹੜਾ ਉਹ ਲੂਜ਼ ਨਹੀਂ ਕਰਨਾ ਚਾਹੀਦਾ। ਜੇ ਅਸੀਂ ਤੁਹਾਨੂੰ ਕਮਿਟ ਕੀਤਾ ਹੈ ਤੇ ਐਜ਼ ਆਲਰੇਡੀ ਵੀ ਡਿਸਕਸਡ ਕਿ we are licensed and we have very good team, ਤੇ ਸਾਡੇ ਵੱਲੋਂ ਤੁਹਾਨੂੰ ਸਕਸੈਸ ਜਿਹੜਾ ਉਹ ਜ਼ਰੂਰ ਡਿਲੀਵਰ ਕੀਤਾ ਜਾਏਗਾ।
ਕਾਲ ਲੈ ਲੈਣੇ ਆ। ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਆ।
ਹਾਂਜੀ।
ਜਿਨ੍ਹਾਂ ਦੀ ਕਾਲ ਨਹੀਂ ਲਈ ਜਾ ਰਹੀ, ਮਿਸ ਕਾਲ ਹੈਗੀਆਂ, ਤੁਹਾਨੂੰ ਬੈਕ ਕਾਲ ਕੱਲ ਮਾਰਨਿੰਗ ਦੇ ਵਿੱਚ ਆਊਗੀ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ ਜੀ।
ਜੀ, ਮੈਂ ਗੁਰਵਿੰਦਰ ਗੱਲ ਕਰ ਰਹੀ ਹਾਂ। ਮੈਂ ਆਪਣੇ ਬੇਟੇ ਲਈ ਪੁੱਛਣਾ ਹੈ। ਉਹਨੇ ਜੀਐਨਐਮ ਕੀਤੀ ਹੈ ਸਰ।
ਹਾਂਜੀ।
ਤੇ 5.5 ਬੈਂਡ ਹੈ ਉਸ ਤੇ, ਉਹਨੂੰ 3 ਸਾਲ ਦਾ ਐਕਸਪੀਰੀਅੰਸ ਹੈ ਫੋਰਟਿਸ ਹਸਪਤਾਲ ਦਾ।
ਅੱਛਾ ਜੀ।
ਕੀ ਉਹ australia ਜਾ ਸਕਦਾ ਹੈ?
ਹਾਂਜੀ, ਬਿਲਕੁਲ ਮੈਮ, ਅਪਲਾਈ ਕਰ ਸਕਦੇ ਨੇ। ਅਸੀਂ ਇਹੀ ਡਿਸਕਸ ਕਰ ਰਹੇ ਹਾਂ, ਜਿਨ੍ਹਾਂ ਦੇ ਕੋਲ ਆਲਰੇਡੀ, ਦੇਖੋ, ਉਹਨਾਂ ਦੀ ਐਜੂਕੇਸ਼ਨ ਐਜ਼ ਅ ਜੀਐਨਐਮ ਉਹਨਾਂ ਨੇ ਕੀਤੀ ਹੋਈ ਹੈ, ਉਸ ਤੋਂ ਇਲਾਵਾ ਐਕਸਪੀਰੀਅੰਸ ਵੀ ਹਸਪੀਟਲ ਦਾ ਹੈ, ਡੈਫੀਨਿਟਲੀ ਹੀ can apply. ਤੇ ਇਹਦੇ ਵਿੱਚ ਪ੍ਰੋਸੈਸ ਤੁਸੀਂ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ, ਤੁਸੀਂ ਸੈਟਰਡੇ ਸਾਡੇ ਸੈਮੀਨਾਰ ਦੇ ਵਿੱਚ ਆਓ, ਉੱਥੇ ਸਾਡੇ ਨਾਲ ਡੈਲੀਗੇਟਸ ਵੀ ਅਵੇਲੇਬਲ ਹੋਣਗੇ। ਕੋਈ ਵੀ ਤੁਹਾਡਾ ਇਨ ਡੈਪਥ ਜਿਹੜਾ ਕੁਐਸਚਨ ਹੈ, ਤੁਸੀਂ ਉੱਥੇ ਵੀ ਪੁੱਛ ਸਕਦੇ ਹੋ ਤੇ ਟੀਮ ਤੁਹਾਨੂੰ ਜਿਹੜਾ ਹੈ ਇੱਕ ਇੱਕ ਕੰਸਲਟੇਸ਼ਨ ਸੈਸ਼ਨ ਜਿਹੜਾ ਹੈ ਫ੍ਰੀ ਆਫ ਕਾਸਟ we provide ਕਰਾਂਗੇ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
ਸਰ, ਮੈਂ ਨਿਖਿਲ ਗੱਲ ਕਰ ਰਿਹਾ। ਮੈਨੂੰ LMIA PR ਦੇ ਬਾਰੇ ਪੁੱਛਣਾ ਸੀਗਾ। ਮੈਂ ਸ਼ੈਫ ਹਾਂ ਤੇ ਇੰਟਰਨੈਸ਼ਨਲ ਮੈਂ ਕੰਮ ਕੀਤਾ ਹੋਇਆ, ਲੇਕਿਨ ਮੇਰਾ ਡਾਊਟ ਇਹ ਹੈਗਾ ਕਿ ਇੱਕ ਪ੍ਰੋਫਾਈਲ ਆਪਣਾ ਇੱਕ ਅਪਡੇਟ ਆਈ ਆ ਜਿਹਦੇ ਵਿੱਚ ਮੈਂ ਆਪਣੀ ਸਪਾਊਸ ਨੂੰ ਨਾਲ ਨਹੀਂ ਲੈ ਜਾ ਸਕਦਾ।
ਬਿਲਕੁਲ ਰਾਈਟ ਸਰ, ਬਿਲਕੁਲ ਰਾਈਟ। ਜਿਵੇਂ ਲਾਸਟ ਸ਼ੋਅ ਦੇ ਵਿੱਚ ਅਸੀਂ ਸ਼ੇਅਰ ਕੀਤਾ ਸੀ ਕਿ ਆਫਟਰ 21st ਜਨਵਰੀ ਸਪਾਊਸ ਨੂੰ ਲੈ ਕੇ ਇੱਕ ਨਵੀਂ ਅਪਡੇਟ ਆਣੀ ਹੈ, ਜਿਹਦੇ ਵਿੱਚ ਇਹ ਕੈਟੇਗਰੀ ਦਿੱਤੀ ਜਾਏਗੀ ਕਿ ਕਿਹੜੇ-ਕਿਹੜੇ ਟੀਅਰ ਦੇ ਵਿੱਚ ਕੌਣ ਕੈਂਡੀਡੇਟ ਆਪਣੀ ਫੈਮਿਲੀ ਨੂੰ ਜਿਹੜਾ ਅਪਾਇੰਟ ਕਰ ਸਕਦਾ ਹੈ। ਬਟ ਐਦਾਂ ਨਹੀਂ ਹੈ ਕਿ ਤੁਸੀਂ ਬਿਲਕੁਲ ਨਹੀਂ ਲੈ ਕੇ ਜਾ ਸਕਦੇ, ਉਹਦੇ ਪਿੱਛੇ ਵੀ ਬਹੁਤ ਸਾਰੀਆਂ ਜਿਹੜੇ ਹੈ ਹਿਡਨ ਪੁਆਇੰਟਸ ਨੇ, because ਜੇ ਤੁਸੀਂ ਸ਼ੈਫ ਹੋ, ਤੁਸੀਂ ਰੈਸਟੋਰੈਂਟ ਲਾਈਨ ਤੋਂ ਹੋ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਜਿਹੜਾ ਹੈ ਆਪਣਾ ਪ੍ਰੋਵਿੰਸ ਜਿਹੜਾ ਹੈ ਉਹ ਐਟਲਾਂਟਿਕ ਲੈਣਾ ਪਏਗਾ, because Atlantic ਦੇ ਵਿੱਚ ਕੀ ਹੁੰਦਾ, ਪਹਿਲਾਂ ਪ੍ਰੋਵਿੰਸ਼ੀਅਲ ਪੀਆਰ ਆਂਦੀ ਹੈ, ਉਸ ਤੋਂ ਬਾਅਦ ਵਰਕ ਪਰਮਿਟ ਲੱਗਦਾ ਹੈ। ਤੇ ਇੱਕ ਤਾਂ ਪਹਿਲਾਂ ਤੁਹਾਡਾ ਜਿਹੜਾ ਡਾਊਟ ਹੈ ਕਿ ਤੁਸੀਂ ਕਿਹੜੇ ਪ੍ਰੋਵਿੰਸ ਦੇ ਵਿੱਚ ਜਾਣਾ ਹੈ ਜਿੱਥੇ ਤੁਸੀਂ ਨਾਲ ਜਾ ਸਕੋ, ਉਹ ਤੁਹਾਡਾ ਦੂਰ ਹੋ ਜਾਊਗਾ। ਤੇ ਇਸ ਤੋਂ ਬਾਅਦ ਜਿਹੜਾ ਵਰਕ ਪਰਮਿਟ ਹੈ, ਪਹਿਲਾਂ ਤੁਹਾਨੂੰ ਪ੍ਰੋਵਿੰਸ ਦੀ ਪੀਆਰ ਆ ਗਈ ਤਾਂ ਤੁਹਾਡਾ ਰਿਸਕ ਫੈਕਟਰ ਵੀ ਬਿਲਕੁਲ 90% ਖਤਮ ਹੋ ਚੁੱਕਿਆ ਹੈ, ਕਿਉਂਕਿ ਤੁਹਾਡੇ ਕੋਲ ਆਲਰੇਡੀ ਪ੍ਰੋਵਿੰਸ ਦੀ ਪੀਆਰ ਹੈ, ਉਸ ਤੋਂ ਬਾਅਦ ਤੁਸੀਂ ਵਰਕ ਪਰਮਿਟ ਲਿੱਤਾ ਹੈ। ਤੇ ਤੁਸੀਂ ਉਸ ਤੋਂ ਬਾਅਦ Canada ਐਂਟਰ ਕਰਨ ਤੋਂ ਬਾਅਦ ਜਿਹੜੀ ਫੈਡਰਲ ਪੀਆਰ ਹੈ, ਜਿਹੜਾ ਪਾਇਲਟ ਪ੍ਰੋਗਰਾਮ ਦੇ ਥਰੂ ਤੁਹਾਨੂੰ ਮਿਲਦੀ ਹੈ, ਉਹ ਤੁਹਾਨੂੰ ਆਨਲਾਈਨ ਉੱਥੇ ਹੀ ਮਿਲ ਜੂਗੀ ਜਦੋਂ ਤੁਸੀਂ ਆਲਰੇਡੀ Canada ਦੇ ਵਿੱਚ ਹੋਗੇ।